ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਬਖਸ਼ੀਆਂ ਬਹੁਤ ਨਿਆਮਤਾਂ ਜੀ ਸਤਿਗੁਰ ਮੇਰੇ, ਕਮੀ ਨਹੀਂ ਕਿਸੇ ਚੀਜ਼ ਦੀ ਦਾਤਾ ਘਰ ਤੇਰੇ। ਲੱਖਾਂ ਹੀ ਉਪਕਾਰ ਕਰੇ ਇੱਕ ਹੋਰ ਕਮਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਰਾਜ ਨ ਚਾਹੁੰਦੇ ਮੁਕਤੀ ਵੀ ਨਾ ਨਾਹੀ ਦਾਤਾ, ਯੋਗ ਵੀ ਨਹੀਂ ਸੀ ਬਖਸ਼ੀਆਂ ਬੇਸ਼ੁਮਾਰ ਸੁਗਾਤਾਂ। ਖੜੇ ਹਾਂ ਝੋਲੀ ਅੱਡ ਕੇ ਰਹਿਮਤ ਬਰਸਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਔਗਣਹਾਰੇ ਜੀਵ ਹਾਂ ਨਿਤ ਗਲਤੀਆਂ ਕਰਦੇ, ਆਪ ਤਾਂ ਜਾਣੀ ਜਾਣੇ ਹੋ ਕੀ ਆਪ ਤੋਂ ਪਰਦੇ। ਹੋਈਆਂ ਜੋ ਗੁਸਤਾਖੀਆਂ ਉਹਨਾਂ ਨੂੰ ਭੁਲਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਭੁੱਲੇ ਭਟਕੇ ਵਿਸਰੇ ਨੂੰ ਛਾਤੀ ਨਾਲ ਲਾਇਆ, ਕੀਤੇ ਵਿਉਂਤ ਅਹਿਸਾਨ ਨੇ ਨਾ ਕਦੇ ਜਤਾਇਆ। ਤੂੰ ਹੀ ਤੂੰ ਹੀ ਬੋਲੀਏ ਸਾਡੀ ਮੈਂ ਮਿਟਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਪੂਰਨ ਮੁਰਸ਼ਿਦ ਮਿਲ ਗਿਆ ਨਾ ਹੋਰ ਤਮੰਨਾ, ਆਪ ਨੇ ਦੇਣਾ ਸ਼ਹਿਨਸ਼ਾਹ ਬੇੜੀ ਨੂੰ ਬੰਨਾ। ਖੁਦ ਹੀ ਉਂਗਲੀ ਪਕੜ ਕੇ ਜੀ ਰਾਹ ਦਿਖਲਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਅੱਜ ਹੈ ਸੋਹਣੇ ਦਾਤਾ ਜੀ ਕੁਝ ਹੋਰ ਨ ਚਾਹੁੰਦੇ, ਚਰਨਾਂ ਵਿੱਚ ਰਹਿ ਆਪ ਦੇ ਰਹੀਏ ਦਰਸ਼ਨ ਪਾਉਂਦੇ। ਮਿਹਰ ਵਾਲਾ ਹੱਥ ਸ਼ਹਿਨਸ਼ਾਹ ਸਿਰ ਉੱਤੇ ਟਿਕਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਐਸਾ ਇੱਕ ਪਿਲਾ ਦਿਓ ਜੀ ਪ੍ਰੇਮ ਪਿਆਲਾ, ਰੱਖੇ ਸਦਾ ਮਦਹੋਸ਼ ਕਦੇ ਨਾ ਉਤਰਨ ਵਾਲਾ। ਖੀਵੇ ਰਹੀਏ ਸਦਾ ਹੀ ਸੁਧ ਬੁੱਧ ਭੁਲਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਸ਼ਸਤਨਾਮ ਜੀ ਸ਼ਹਿਨਸ਼ਾਹ ਕੁਝ ਮਾਲਿਕ ਪਿਆਰੇ, ਓਟ ਤਕਾਈ ਆਪ ਦੀ ਮੀਤ ਤੇਰੇ ਸਹਾਰੇ। ਹੋਰ ਖਿਆਲ ਨ ਆਏ ਆਪਣੀ ਚਾਤ ਲਗਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਬਖਸ਼ੀਆਂ ਬਹੁਤ ਨਿਆਮਤਾਂ ਜੀ ਸਤਿਗੁਰ ਮੇਰੇ, ਕਮੀ ਨਹੀਂ ਕਿਸੇ ਚੀਜ਼ ਦੀ ਦਾਤਾ ਘਰ ਤੇਰੇ। ਲੱਖਾਂ ਹੀ ਅਹਿਸਾਨ ਕਰੇ ਜੋ ਇੱਕ ਹੋਰ ਕਮਾ ਦਿਓ, ਰਜਾ ਚ ਰਾਜੀ ਰਹਿਣ ਦਾ ਜੀ ਢੰਗ ਸਿਖਾ ਦਿਓ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ।